ਫਾਲਤੂ ਨਹੀਂ ਕੋਈ। ਇਹਨਾਂ ਨੇ ਜਾਣਾ ਪ੍ਰੋਗਰਾਮ।
ਹਾਂਜੀ।
ਹਾਂ।
ਇਸ ਤਰ੍ਹਾਂ ਵਿਕਟਰੀ ਕਰ।
ਲਿਆਓ ਜੀ, ਲਿਆਓ ਲਿਆਓ ਜੀ, ਲਿਆਓ ਜੀ। ਚਲੋ, thank you.
ਬੈਠ, ਇੱਕ ਮਿੰਟ ਬੈਠ ਜਾਓ ਮਾੜਾ ਜਿਹਾ, ਤੁਸੀਂ ਵੀ ਮਾਈਕ ਤੇ ਨਾ ਧੰਨਵਾਦ ਕਰਦੇ। ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਸੋ ਧੰਨਵਾਦ ਤੁਹਾਡਾ ਸਾਰਾ ਮੀਡੀਆ ਕਰਮੀਆਂ ਦਾ, ਸਾਰੇ ਭਾਈਚਾਰੇ ਦਾ, ਕਿਉਂਕਿ ਤੁਹਾਨੂੰ ਜਿਹੜੀ ਸਾਡੀ ਇੱਕੋ ਇੱਕ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਹਰ ਜਿਹੜੀ ਖਬਰ ਹੈ ਤੁਹਾਡੇ ਤੱਕ ਪਹੁੰਚੇ। ਹੁਣ ਮੇਰੇ ਨਾਲ ਸਾਡੇ ਸੰਜੀਵ ਅਰੋੜਾ ਜੀ, ਚੱਬੇਵਾਲ ਸਾਹਿਬ, ਸਾਡੇ ਕੈਬਨਿਟ ਮਿਨਿਸਟਰ ਰਵਜੋਤ ਜੀ, ਸਾਡੇ ਭਗਤ ਜੀ ਔਰ ਸਾਡੇ ਵੀਰ ਜਿਹੜੇ ਕੌਂਸਲਰ ਦੀ ਇਲੈਕਸ਼ਨ ਜਿਹੜੇ ਲੜੇ ਵੀ ਔਰ ਬਹੁਤ ਮਿਹਨਤ ਕਰ ਰਹੇ ਨੇ ਪਾਰਟੀ ਲਈ, ਸਾਡੇ ਬਰਸਟ ਸਾਹਿਬ, ਕਪਿਲ ਜੀ। ਸੋ ਮੈਂ ਰਿਣੀ ਆ ਕਿਉਂਕਿ ਅੱਜ ਲੰਬੇ ਅਰਸੇ ਤੋਂ ਸਾਡੇ ਵੀਰ ਜਿਹੜੇ ਕਿ ਕਾਂਗਰਸ ਪਾਰਟੀ ਦੇ ਨਾਲ ਕਾਫੀ ਇਹਨਾਂ ਨੇ ਸੇਵਾ ਕੀਤੀ ਉਧਰ, ਪਰ ਉਹਨਾਂ ਦਾ ਮਾਹੌਲ ਚਾਲ ਦੇਖ ਕੇ ਕਿਤੇ ਕਹਿੰਦੇ ਨੇ ਵੀ ਦਿਲ ਜਿਹੜਾ ਕਿਤੇ ਨਾ ਕਿਤੇ ਇੱਕ ਪ੍ਰੋਟੋਕੋਲ, ਇੱਕ ਵਧੀਆ ਪਾਰਟੀ ਦੇ ਤਹਿਤ ਜਿਹੜਾ ਦਿਲ ਧੜਕਦਾ ਸੀ। ਸੋ ਅਸੀਂ ਦਿਲ ਦੀ ਗਹਿਰਾਈ ਤੋਂ ਵੱਡੇ ਭਰਾ ਹੋਣਾਂ ਦਾ, ਬੰਟੀ ਜੀ ਹੋਣਾਂ ਦਾ ਜੀ ਆਇਆਂ ਆਖਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸੰਜੀਵ ਅਰੋੜਾ ਜੀ ਨੂੰ, ਕੁਝ ਸ਼ਬਦ ਜਿਹੜੇ ਆ ਉਹ ਆਪ ਬੰਟੀ ਜੀ ਦੇ ਮੁਤਾਬਿਕ ਕਰਨ। ਮਾਈਕ ਚੱਲ।
ਨਹੀਂ, ਠੀਕ ਹੈਗੇ।
ਆ ਬੰਦ, ਮਾਈਕ ਬੰਦ।
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਔਰ ਮੈਂ ਜੀ ਆਇਆਂ ਨੂੰ ਕਹਿੰਦਾ ਬਲਜਿੰਦਰ ਬੰਟੀ ਕਾਂਗਰਸ ਤੋਂ ਜਿਹੜੇ ਆਏ ਆ, ਸਾਡੇ ਪਰਿਵਾਰ 'ਚ ਆਏ ਆ, ਔਰ ਸੋਨੂ ਜਿਹੜੇ ਕਿ ਸਾਡੇ ਉੱਥੋਂ ਕਾਉਂਸਲਰ ਹੈ, ਉਹ ਵੀ ਨਾਲ ਬੈਠੇ ਆ, ਔਰ ਇਹ ਮਿਲ ਕੇ ਹੁਣ ਕੰਮ ਕਰਨਗੇ। ਔਰ ਆਪਾਂ ਸਿਰਫ 72 ਨੰਬਰ ਵਾਰਡ ਹੀ ਨਹੀਂ, ਸਾਰੇ ਲੁਧਿਆਣੇ ਨੂੰ ਇਹੋ ਜਿਹੇ ਯੰਗ ਲੀਡਰਾਂ ਦੇ ਨਾਲ ਐਡਾ ਵਧੀਆ ਬਣਾਉਣਾ ਹੈ ਕਿ ਹਰ ਲੁਧਿਆਣਵੇ ਨੂੰ ਨਾਜ਼ ਹੋਏਗਾ ਕਿ ਲੁਧਿਆਣਾ ਸਾਡਾ ਸ਼ਹਿਰ ਹੈ। ਮੈਂ ਇੱਕ ਵਾਰੀ ਦੁਬਾਰਾ ਬਲਜਿੰਦਰ ਬੰਟੀ ਦਾ ਜੀ ਆਇਆਂ ਨੂੰ ਕਹਿੰਦਾ, ਸਤਿ ਸ੍ਰੀ ਅਕਾਲ।
ਸਰ, ਦੋ ਦੋ ਕੌਂਸਲਰ ਹੁਣ ਤੁਹਾਡੇ ਕੋਲ ਮਿਲ ਗਏ ਤਾਂ ਲੱਗ ਰਿਹਾ ਕਿ ਫਾਇਦਾ ਮਿਲੇਗਾ ਹੁਣ ਚੁਣਾਵਾਂ ਦੇ ਵਿੱਚ?
ਗੱਲ ਸੁਣੋ, ਹਰ ਚੀਜ਼ ਚੁਣਾਵ ਨਾਲ ਨਹੀਂ ਹੁੰਦੀ। ਮੈਂ ਤੁਹਾਨੂੰ ਦੱਸਾਂ, ਹਰ ਚੀਜ਼ ਵੋਟ ਨਹੀਂ ਹੁੰਦੀ। ਸਾਡਾ ਪਰਿਵਾਰ ਹੈ, ਇਹ ਪਰਿਵਾਰ ਵਿੱਚ ਜਿਹੜੇ ਐਫੀਸ਼ੀਐਂਟ ਬੰਦੇ ਆ, ਜਿਹੜੇ ਸਿਆਣੇ ਬੰਦੇ ਆ, ਉਹਨਾਂ ਦੀ ਸਾਨੂੰ ਲੋੜ ਹੈ ਔਰ ਉਹਨਾਂ ਦਾ ਹਮੇਸ਼ਾ ਜੀ ਆਇਆਂ ਨੂੰ ਹੈ। ਬੰਟੀ ਇੰਜੀਨੀਅਰ ਹੈ, ਸਿਆਣਾ ਬੰਦਾ, ਇਹਦੀਆਂ ਅਸੀਂ ਸਰਵਿਸਿਜ਼ ਲਵਾਂਗੇ। ਜਿੱਥੇ ਜਿੱਥੇ ਲੋੜ ਹੋਏਗੀ, ਅਸੀਂ ਇਹਦੀ ਸਰਵਿਸਿਜ਼ ਨੂੰ ਵਰਤਾਂਗੇ।
ਹੋਰ ਦੱਸੋ, ਹੋਰ ਕੋਈ?
ਗੁੱਸਾ ਨਾ ਹੰਕਾਰ, ਇਹ ਪੋਸਟਰ ਕਿਸ ਹੱਦ ਤੱਕ ਤੁਸੀਂ ਮੰਨਦੇ ਹੋ ਕਿ ਆਸ਼ੂ ਜੀ ਦੇ ਉੱਤੇ ਲਾਗੂ ਹੁੰਦਾ?
ਇਹ ਮੇਰੇ ਉੱਤੇ ਲਾਗੂ ਹੁੰਦਾ। ਮੈਂ ਆਪਣੇ ਬਾਰੇ ਕਹਿ ਰਿਹਾ, ਨਾ ਗੁੱਸਾ ਨਾ ਹੰਕਾਰ। ਹੁਣ ਤੁਸੀਂ ਨਾਮ ਆਪੇ ਲਈ ਜਾਂਦੇ ਹੋ, ਮੈਂ ਤਾਂ ਕਿਸੇ ਦਾ ਨਹੀਂ ਕਿਹਾ ਵੀ ਕਿਸੇ ਨੂੰ ਗੁੱਸਾ ਤੇ ਹੰਕਾਰ ਹੈ। ਮੈਂ ਆਪਣੇ ਬਾਰੇ ਕਿਹਾ, ਸੋ ਇਹ ਮੇਰੇ ਬਾਰੇ ਹੈ। ਮੈਂ
ਬਹੁਤ ਅੱਛਾ ਜੀ।